ਜਿੰਨੇ ਵੀ ਸਾਡੇ ਕਿਸਾਨ ਧਰਨਿਆਂ ਦੇ ਪੇਟੀ ਆਏ ਉਹ ਕਨੌਰੀ ਬਾਰਡਰ ਤੇ ਪਾਏ ਸ਼ੰਭੂ ਬਾਰਡਰ ਤੇ ਉਹ ਸਾਰਿਆਂ ਤੋਂ ਜ਼ਬਰ ਕੀਤਾ ਉਹ ਜ਼ਬਰ ਦੇ ਵਿਰੋਧ ਵਿੱਚ ਅੱਜ ਜਿੰਨੇ ਭਾਰਤ ਦੇ ਲਗਭਗ ਜਿੰਨੇ ਡੀਸੀ ਦਫ਼ਤਰ ਆ ਸਾਰਿਆਂ ਦੇ ਡੀਸੀ ਦਫ਼ਤਰਾਂ ਕਰੀ ਅੱਜ ਇੱਕ ਦਿਨ ਦਾ ਜਿਹੜਾ ਉਹ ਇਸ ਦਫ਼ਤਰਾਂ ਕਰੇ ਧਰਨਾ ਨਾਲ ਹੀ ਉਹਨਾਂ ਨੂੰ ਮੰਗ ਪੱਤਰ ਚੋਪੇ ਜਾਊਗਾ ਜਿਹੜੀਆਂ ਸਾਡੀਆਂ ਜਿਹੜੇ ਟਰਾਲੀਆਂ ਟਰੈਕਟਰ ਉੱਤੇ ਹੋਰ ਸਾਡੇ ਸਮਾਨ ਜਿਹੜੇ ਇਹਨਾਂ ਨੇ ਚੋਰੀ ਕੀਤੇ ਹੋ ਇਹ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਸਾਨੂੰ ਬਰੀਓ ਪ੍ਰੋਵਾਈਡ ਕਰਨ ਅੱਜ ਮੈਨੂੰ ਪਤਾ ਲੱਗਾ ਜਿਹੜੇ ਕਿਸਾਨ ਇਹਨਾਂ ਨੇ ਕੁਝ ਰਿਆਲ ਵੀ ਕੀਤੇ ਆ ਕਿਸਾਨ ਦੇ ਬੜੇ ਬੀਬੀਆਂ ਭੈਣਾਂ ਸਾਡੀਆਂ ਪਰ ਬਹੁਤ ਜ਼ਿਆਦਾ ਜਿਹੜਾ ਜ਼ਬਰ ਕਿਸਾਨਾਂ ਨੇ ਕੀਤਾ ਆਪਣੇ ਘਰ ਸੱਦ ਕੇ ਉਹਨਾਂ ਨੂੰ ਡਿਟੇਨ ਕੀਤਾ ਮੀਟਿੰਗਾਂ ਵਾਤੇ ਬੁਲਾ ਕੇ ਸਾਰੇ ਕਿਸਾਨ ਅੰਦਰ ਕੀਤੇ ਫਿਰ ਉਤੋਂ ਬਾਅਦ ਜਰਾਤ ਨੂੰ ਜਾ ਕੇ ਕਿਸਾਨਾਂ ਦੇ ਸਮਾਨ ਤੋੜੇ ਤੰਬੂ ਤੋੜੇ ਉਹਦੇ ਸਬੰਧ ਵਿੱਚ ਅੱਜ ਜਿਹੜਾ ਜ਼ਬਰ ਦਾ ਵਿਰੋਧ ਕਰਨ ਵਾਸਤੇ ਰੋਸ ਧਰਨਾਵਾ ਸਾਡਾ ਇੱਕ ਦਿਨ ਕਿਸਾਨ ਕਦੀ ਰਾਹ ਨਹੀਂ ਬੰਦ ਕਰਨਗੇ ਜੇ ਉਹਨਾਂ ਨੇ ਉੱਥੇ ਮੇਰੇ ਖਿਲਾਫ ਧਰਨਾ ਲਾਇਆ ਹੋਊਗਾ ਤੇ ਉੱਥੇ ਵੀ ਸਾਈਟ ਤੇ ਲਾਉ ਰਾਤ ਤੇ ਕਾਰੀ ਬੰਦ ਕਰ ਦਿੰਦੀਆਂ ਸਰਕਾਰਾਂ ਅੱਗੇ ਬਾਰੀਕਟ ਲਾ ਕੇ ਹੁਣ ਮੰਨ ਲਓ ਅਸੀਂ ਇੱਥੇ ਡੀਸੀ ਦਫ਼ਤਰ ਜਾਣਾ ਹੈ ਤੇ ਇਹਨਾਂ ਨੇ ਬੜੀ ਬਾਰੀਕਟ ਲਾ ਲਿਆ ਜੇ ਬਾਰੀਕਟ ਨਾਲ ਸੱਧਿਆਣਾ ਹੋਣ ਇਹਨਾਂ ਨੇ ਚਲੋ ਕੀਤਾ ਵੀ ਬਾਰੀਕਟ ਖੋਲਤਾ ਜੇ ਨਾਲਾਂ ਦੇ ਉੱਥੇ ਰੋਡ ਬੰਦ ਹੋਣ ਹੈ ਇਹਨਾਂ ਨੇ ਕਿਸਾਨ ਕਦੀ ਵੀ ਕੋਈ ਨਹੀਂ ਚਾਹੁੰਦਾ ਵੀ ਕਿ ਉਹਨੂੰ ਕੋਈ ਪਰੇਸ਼ਾਨੀ ਆਵੇ ਅਸੀਂ ਕਦੀ ਨਹੀਂ ਚਾਹੁੰਦੇ ਕੋਈ ਪਰੇਸ਼ਾਨੀ ਆਵੇ ਜੇ ਆਹ ਗੱਲ ਕਹਿੰਦੀ ਹੈ ਵੀ ਸਰਕਾਰ ਅਸੀਂ ਪੰਜਾਬ ਸਰਕਾਰ ਨਾਲ ਮੀਟਿੰਗ ਕਰਨਗੇ ਮੈਂ ਆਪ ਮੀਟਿੰਗ ਦੇ ਵਿੱਚ ਹੀ ਜਦੋਂ ਆਰਥਿਕ ਮੰਗਾਂ ਤੇ ਡਿਸਕਸ ਹੋ ਗਈ ਤੇ ਸੀਐਮ ਉੱਠ ਕੇ ਧੋੜ ਪਿਆ ਤੇ ਮੈਂ ਨਹੀਂ ਮੈਂ ਗੱਲ ਹੀ ਨਹੀਂ ਕਰਦਾ ਕਿਸਾਨਾਂ ਹਮੇਸ਼ਾ ਚਾਹੁੰਦੇ ਨੇ ਸਾਨੂੰ ਕੋਈ ਵੀ ਧਰਨਾ ਲਾਉਣ ਦੀ ਲੋੜ ਨਾ ਪਵੇ ਸਾਡੀ ਬਹਿ ਕੇ ਟੇਬਲ ਟਾਕ ਤੇ ਗੱਲ ਹੋਵੇ ਕਿਉਂਕਿ ਧਰਨਾ ਲਾਉਣ ਤੋਂ ਬਾਅਦ ਵੀ ਟੇਬਲ ਟਾਕ ਤੇ ਆਉਣਾ ਪਰ ਜੇ ਕੋ ਟੇਬਲ ਟਾਕ ਤੇ ਨਾ ਮੰਨੇ ਫਿਰ ਕਿਸਾਨਾਂ ਕੋ ਆਪਣੀ ਆਵਾਜ਼ ਬਚਾਉਣ ਵਾਸਤੇ ਤਰੀਕਾ ਕੀ ਹੈ ਕੋਈ ਤਰੀਕਾ ਹੈ ਹੀ ਨਹੀਂ ਹੋਰ ਕੋਈ ਹੋਰ ਕੋਈ ਐਡ ਕੋ ਤਰੀਕਾ ਹੀ ਨਹੀਂ ਜਾਣਿਆ ਕਿੱਦਾਂ ਫਿਰ ਇਹ ਕਰਕੇ ਜਿਹੜੇ ਕਿਸਾਨ ਆ ਸ਼ਾਂਤੀ ਲਈ ਆ ਸਾਰੀਆਂ ਜਥੇਬੰਦੀਆਂ ਪਾਇਓ ਪੰਜਾਬ ਦੀਆਂ ਭਾਵੇਂ ਕਿਸੇ ਵੀ ਤਾਦੀਆਂ ਮਜ਼ਦੂਰ ਆ ਭਾਵੇਂ ਕੋਈ ਰੱਖਸ਼ਣ ਵਾਲੀ ਸਭ ਸ਼ਾਂਤੀ ਭਾਈ ਚਾਹੁੰਦੀਆਂ ਕਿਉਂਕਿ ਉਹ ਵੀ ਪੰਜਾਬ ਦੇ ਵਿੱਚ ਰਹਿੰਦੇ ਆ ਨਾ ਰੋਡਾਂ ਤੇ ਰਹਿੰਦੇ ਆ ਅਸੀਂ ਵੀ ਕਹਿੰਨੇ ਕਦੀ ਕੋ ਰੋਡ ਨਹੀਂ ਬੰਦ ਹੋਣਾ ਜਿੱਦਾਂ ਕਿਉਂਕਿ ਪਰੇਸ਼ਾਨ ਹੁੰਦੇ ਆ ਲੋਕ ਜਦੋਂ ਲੋਕ ਪਰੇਸ਼ਾਨ ਹੁੰਦੇ ਆ ਉਹ ਕਿਸਾਨਾਂ ਨੂੰ ਗਾੜਾ ਕੱਢਦੇ ਆ ਵੀ ਵੇਖੋ ਜੀ ਇਹ ਰੋਡਾਂ ਤੇ ਬੈਠੇ ਆ ਅਸੀਂ ਨਹੀਂ ਬੈਣਾ ਚਾਹੁੰਦੇ ਅਸੀਂ ਕਹਿੰਨੇ ਸਾਡੀ ਗੱਲ ਸੁਣ ਜੇ ਗੱਲ ਸੁਣੀ ਆ ਤੇ ਉੱਤੇ ਕੋਈ ਨਾ ਕੋਈ ਅਮਲ ਕਰਨਾ ਜਿਵੇਂ ਅਸੀਂ 18 ਮੰਗਾ ਲੈ ਕੇ ਗਏ ਚੰਡੀਗੜ੍ਹ ਦੇ ਜਦੋਂ ਸੀਐਮ ਸਾਹਿਬ ਨਾਲ ਮੀਟਿੰਗ 18 ਜੋ ਸੋਚਦਾ ਸਾਡੀਆਂ ਦਾਗ ਮੰਨ ਲਿੰਦੇ ਤੇ ਕੋਈ ਧਰਨਾ ਨਹੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਕਿ ਇਹਨੂੰ ਚੁੱਪਣ ਦੀ ਲੋੜ ਨਹੀਂ ਪਣੀ ਕਿ ਇਹਨੂੰ ਕੁਝ ਨਹੀਂ ਕਰਨਾ ਇਹ ਕਰਕੇ ਅਸੀਂ ਸ਼ਾਂਤ ਮਈ ਆ ਅਸੀਂ ਬਿਲਕੁਲ ਜਿੰਨੀ ਜੇ ਦਿੱਲੀ ਲੜਾਈ ਲੜੀ ਆ ਤੇ 13 ਮਹੀਨੇ ਬਿਲਕੁਲ ਪੀਸਫੁਲੀ ਲੜੀ ਆ ਕਿਸੇ ਦੇ ਨਾਲ ਕੋਈ ਪਤਾ ਨਹੀਂ ਹੋਇਆ ਜੇ ਕੀਤਾ ਉਹ ਸਰਕਾਰ ਨੇ ਕਿਤੋਂ ਕਿਸਾਨਾਂ ਨੇ ਬਿਲਕੁਲ ਕਹਤੇ ਕੋਈ ਬਤਨ ਨਹੀਂ ਦਿੱਤੀ ਉਸ ਦਾ ਤਾਂ ਮਾਜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜੋ ਅੱਜ ਦਾ ਜਿਹੜਾ ਐਸਕੇਐਮ ਦਾ ਪ੍ਰੋਗਰਾਮ ਆ ਪਿਛਲੇ ਦਿਨੀ ਜੋ ਮਾਨ ਸਰਕਾਰ ਵੱਲੋਂ ਅਮਿਤ ਸ਼ਾਹ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਹਿਣ ਅਨੁਸਾਰ ਜਿਹੜੇ ਸਾਡੇ ਵੱਖ-ਵੱਖ ਬਾਰਡਰਾਂ ਦੇ ਧਰਨੇ ਲੱਗੇ ਸੀ ਖਨੌਰੀ ਬਾਰਡਰ ਤੇ ਸਭੂ ਬਾਰਡਰ ਤੇ ਜਿਹੜੇ ਸਾਡੇ ਕਿਸਾਨ ਵੀਰਾਂ ਨੂੰ ਲਗਾਏ ਗਏ ਸੀ ਉਹ ਕੇਂਦਰੀ ਸਰਕਾਰ ਦੇ ਕਹਿਣ ਤੇ ਅਨੁਸਾਰ ਜਿਹੜਾ ਸਾਡਾ ਪੰਜਾਬ ਦਾ ਸੀਐਮ ਆ ਭਗਵੰਤ ਮਾਨ ਉਹਨੇ ਬਹੁਤ ਜਬਰਟ ਆਇਆ ਕਿਸਾਨਾਂ ਨੂੰ ਧੱਗੇ ਨਾਲ ਰਾਤ ਜਿਹੜਾ ਸਾਡਾ ਕਿਸਾਨ ਦਾ ਜਿਹੜਾ ਧਰਨਾ ਜਬਰਦਸਤ ਚੁਕਾਇਆ ਗਿਆ ਧਰਨਾ ਦੇ ਚੁੱਕਾਂ ਦੇ ਨਾਲ-ਨਾਲ ਸਾਡੇ ਕਿਸਾਨ ਭਰਾਵਾਂ ਦਾ ਲੱਖਾਂ ਰੁਪਏ ਦਾ ਸਮਾਨ ਹੀ ਉਹ ਵੀ ਮਾਨ ਸਰਕਾਰ ਨੂੰ ਤਿਆਰੀ ਕਰ ਲਿਆ ਗਿਆ ਇਹ 70 ਸਾਲ ਦੇ ਵਿੱਚ ਭਾਜੀ ਪਹਿਲੀ ਵਾਰੀ ਹੋਇਆ ਕਿ ਜਿਹੜਾ ਧੱਗੇ ਨਾਲ ਕਿ ਕਿਸਾਨਾਂ ਦਾ ਧੰਨਾ ਚੁੱਕਿਆ ਗਿਆ ਧੰਨਾ ਚੁੱਕੇ ਦੇ ਨਾਮ ਨਾਲ ਜਿਹੜਾ ਸਾਡਾ ਕੀਮਤੀ ਸਮਾਨ ਹੀ ਸਾਡੇ ਵੀਰਾਂ ਦਾ ਨੁਕਸਾਨ ਭਰਾਉਣ ਦੇ ਆਪਣੇ ਸੌਦਾ ਬਾਜ਼ਾਰ ਤੇ ਉੱਤੇ ਫ੍ਰੀਜ ਆ ਲੈ ਕਿਹਾ ਸੀ ਪਾਣੀ ਵਾਲੇ ਟੈਂਕ ਸੀ ਜੇ ਤੇ ਸਾਡਾ ਜਿਹੜਾ ਮੁੱਖ ਸਾਧਨਾ ਖੇਤੀ ਬੋਲੇ 84 ਤੱਕ ਜਿਹੜਾ ਸੀ ਉਹ ਮਾਨ ਸਰਕਾਰ ਨੂੰ ਜਿਹੜਾ ਸਾਡਾ ਜੁਕਤ ਗਿਆ ਲਗਿਆ ਉਸ ਦੇ ਸਬੰਧ ਵਿੱਚ ਸਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਗਰਦਾਸਪੁਰ ਤੇ ਨਾਲ ਨਾਲ ਸੂਚੇ ਭਾਰਤ ਵਿੱਚ ਨਾਲ ਪੰਜਾਬ ਜੈਸ ਕੇਮ ਚੈਪਟਰ ਵੱਲੋਂ ਉਹ ਕਿ ਡੀ 75 ਵਾਂ ਜਿਹੜਾ ਵਾ ਰੋਧ ਪ੍ਰੋਤਸਨ ਕੀਤਾ ਜਾ ਰਿਹਾ ਜਾ ਰਿਹਾ ਜਿਹੜਾ ਸਰਕਾਰ ਨੇ ਜਬਰਟਾ ਕਿਸਾਨਾਂ ਦੇ ਉਸ ਸਬੰਧੀ ਅੱਜ ਸੀ ਲੱਗੇਗਾ ਏ ਜਨਾਬ ਕੋਈ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਵਿਸਾਲ ਧਰਨਾ ਲਗਾਇਆ ਜਾ ਰਿਹਾ ਸਰਕਾਰ ਦੇ ਵਿਰੋਧ ਵਿੱਚ ਜਿਸੇਜ ਵੱਖ-ਵੱਖ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਜਿਨ੍ਹਾਂ ਵਿੱਚ ਐਸਕੇਮ ਦੀ ਸਮੂਹਟੀ ਜਥੇਬੰਦੀ ਉਹ ਨੌਨ ਐਸਨੋਨ ਪੋਲੀਟੀਕਲ ਐਸਕੇਮ ਪਹੁੰਚੇ ਆ ਸਾਰੇ ਭਰਾਵਾਂ ਦਾ ਇੱਥੇ ਪਹੁੰਚੇ ਦੇ ਦਿਲੋਂ ਗ੍ਰਹਿ ਧੰਨਵਾਦ ਕਰਦੇ ਆ ਅੱਗੇ ਵੀ ਜੋ ਜੋ ਐਸਕੇਮ ਦਾ ਫੈਸਲਾ ਆਊਗਾ ਸਾਡੇ ਕਿਸਾਨ ਵੀਰ ਤਤਪਰ ਬੈਠੇ ਆ ਜਦੋਂ ਕੋਈ ਫੈਸਲਾ ਹੁੰਦਾ ਵਾ ਸਰਕਾਰ ਦੇ ਵਿਰੋਧ ਦੋ ਇਹਨਾਂ ਸਾਡੇ ਤੇ ਤਸੱਦਦ ਆਇਆ ਉਸ ਸੰਬੰਧੀ ਸਾਡੇ ਕਿਸਾਨ ਵੀਰ ਹੱਥ ਵੇਲੇ ਪਹੁੰਚਣ ਤਿਆਰ ਨੇ